ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਵਾਜੀ, ਗੁਰੂ ਪਿਆਰੀ ਸੰਗਤ ਜੀ, ਆਓ ਅੰਮ੍ਰਿਤ ਵੇਲੇ ਪਰਮਾਤਮਾ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਦਰਸ਼ਨ ਕਰੀਏ। ਔਰ ਜੋ ਗੁਰੂ ਸਾਹਿਬ ਗਉੜੀ ਮਹੱਲਾ ਪੰਜਵਾਂ ਦੇ ਅੰਦਰ ਪੰਜਵੇਂ ਪਾਤਸ਼ਾਹ ਸਾਨੂੰ ਫਰਮਾਨ ਕਰਦੇ ਨੇ, ਸਮਝਾਉਣਾ ਚਾਹੁੰਦੇ ਨੇ ਕਿ ਧਰਮਰਾਜ ਭਾਈ ਸਾਫ ਸ਼ਬਦੋਂ ਮੇਂ ਆਖ ਰਿਹਾ ਹੈ। ਕਿਹਨਾਂ ਨੂੰ ਕਹਿ ਰਿਹਾ ਹੈ? ਆਪਦੀ ਫੌਜ ਨੂੰ, ਜਮਦੂਤਾਂ ਨੂੰ। ਕੀ ਕਹਿ ਰਿਹਾ? ਇਹ ਮੇਰੇ ਦੂਤੋ, ਮੇਰੀ ਗੱਲ ਸੁਣੋ। ਜਿੱਥੇ ਸਾਧ ਜਨ ਪਰਮਾਤਮਾ ਦਾ ਭਜਨ ਕਰ ਰਹੇ ਹੋਣ, ਉੱਥੇ ਨਿਤ ਕੀਰਤਨ ਹੋ ਰਿਹਾ ਹੋਵੇ, ਤੁਸਾਂ ਉਸ ਥਾਂ ਦੇ ਨੇੜੇ ਨਾ ਜਾਣਾ। ਦੇਖੋ ਕਿੱਡੀ ਵੱਡੀ ਗੱਲ ਕਹਿ ਰਹੇ ਗੁਰੂ ਪਿਆਰੇ। ਪੰਜਵੇਂ ਪਾਤਸ਼ਾਹ ਆਪਾਂ ਨੂੰ ਫਰਮਾਨ ਕਰ ਰਹੇ ਨੇ। ਪੰਜਵੇਂ ਪਾਤਸ਼ਾਹ ਇਹ ਮਨੁੱਖਤਾ ਨੂੰ ਸਮਝਾਉਣਾ ਕਰ ਰਹੇ ਨੇ। ਕੀ ਕਹਿ ਰਹੇ ਨੇ ਕਿ ਜੇ ਤੂੰ ਸੰਸਾਰ ਦੇ ਅੰਦਰ ਬੰਦਿਆ ਤੂੰ ਕੀਰਤਨ, ਜਿੱਥੇ ਸਾਧੂ ਦਾ ਸਾਧ ਕੀ ਹੈ, ਜਿੱਥੇ ਸੰਗਤਾਂ ਕੀਰਤਨ ਕਰ ਰਹੀਆਂ ਹੋਣ, ਕਿਸੇ ਮਹਾਂਪੁਰਖਾਂ ਦੀ ਗਵਾਹੀ ਦੇ ਹੇਠ ਜਾਂ ਕੋਈ ਚੰਗੀ ਰੂਹ ਦੇ ਅਧੀਨ ਕੀਰਤਨ ਜਾਂ ਕੋਈ ਪ੍ਰਚਾਰਕ ਜਾਂ ਕੋਈ ਕਥਾਵਾਚਕ ਜਾਂ ਕੀਰਤਨੀ ਜਥਾ, ਪਰ ਹੋਵੇ ਉਹ ਪਰਮਾਤਮਾ ਦੇ ਨੇੜੇ, ਉਹ ਅਗਰ ਸੰਗਤ ਹੋ ਰਹੀ ਹੈ ਤੇ ਧਰਮ ਰਾਜ ਬੜੀਆਂ ਹਦਾਇਤਾਂ ਕਰ ਰਿਹਾ ਆਪਣੀ ਫੌਜ ਨੂੰ। ਉਹਦੀ ਫੌਜ ਕਿਹੜੀ ਹੈ? ਜਮਦੂਤ। ਉਹਨਾਂ ਨੂੰ ਕਹਿ ਰਿਹਾ ਕਿ ਦੇਖਿਓ ਕਿਤੇ ਇਹ ਗਲਤੀ ਕਰਦੇ ਹੋ, ਜਿੱਥੇ ਸਾਧ ਸੰਗਤ ਬੈਠ ਕੇ ਭਜਨ ਕੀਰਤਨ ਕਥਾ ਵਿਚਾਰਾਂ ਉਸ ਪਿਤਾ ਪਰਮਾਤਮਾ ਦੀ ਵਡਿਆਈ ਹੁੰਦੀ ਹੋਵੇ, ਤੁਸੀਂ ਕਿਤੇ ਭੁੱਲ ਕੇ ਵੀ ਨੇੜੇ ਨਾ ਜਾਇਓ ਉਸ ਥਾਂ ਦੇ। ਤੁਸੀਂ ਉਸ ਥਾਂ ਦੇ ਨੇੜੇ ਨਹੀਂ ਜਾਣਾ, ਕਿਉਂਕਿ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਜਹਾਂ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ।
ਜਾਂ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਨੀਤ ਦਾ ਭਾਵ ਨਿੱਤ ਉੱਥੇ ਥਾਂ ਤੇ ਕੀਰਤਨ ਹੁੰਦਾ ਹੋਵੇ, ਪਰਮਾਤਮਾ ਦੀ ਸਿਫਤ ਹੁੰਦੀ ਹੋਵੇ, ਉੱਥੇ ਤੁਸੀਂ ਨੇੜੇ ਨਹੀਂ ਜਾਣਾ। ਫਿਰ ਅੱਗੇ ਬੜੀ ਕਰੜੀ ਹਦਾਇਤ ਕਰ ਰਹੇ, ਨਾ ਹਉ ਨਾ ਤੂੰ ਨਾ ਛੁਟੈ, ਨਿਕਟ ਨਾ ਜਾਈਓ ਦੂਤ। ਹੇ ਦੂਤੋ, ਗੱਲ ਸੁਣੋ। ਕਿਹਨੂੰ ਕਹਿ ਰਿਹਾ? ਆਪਣੀ ਫੌਜ ਨੂੰ ਕਹਿ ਰਿਹਾ। ਜੇ ਤੁਸੀਂ ਉੱਥੇ ਚਲੇ ਗਏ ਤਾਂ ਨਾ ਤੁਸੀਂ ਛੁੱਟੋਗੇ, ਨਾ ਮੈਂ ਛੁੱਟੂੰਗਾ। ਪਿਤਾ ਪਰਮਾਤਮਾ ਨੇ ਸਾਨੂੰ ਆਪਣੀ ਕਸਟਡੀ 'ਚ ਲੈ ਲੈਣਾ, ਕਿਉਂਕਿ ਇਹਨਾਂ ਨੂੰ ਹੁਕਮ ਨਹੀਂ ਹੈ ਭਾਈ ਕਿ ਜਿੱਥੇ ਭਜਨ ਬੰਦਗੀ ਹੁੰਦੀ ਰਹੇ, ਹੁੰਦੀ ਹੋਵੇ, ਉੱਥੇ ਇਹ ਨੇੜੇ ਨਹੀਂ ਆ ਸਕਦੇ। ਲੇਕਿਨ ਸੰਸਾਰ ਕਹਿ ਰਿਹਾ ਕਿ ਮੈਨੂੰ ਸਾਨੂੰ ਕਾਲ ਪਰੇਸ਼ਾਨ ਕਰ ਰਿਹਾ। ਬਹੁਤ ਸੰਸਾਰ ਦੇ ਅੰਦਰ ਦੁਨੀਆ ਭਗਤੀ ਕਰ ਰਹੀ ਹੈ, ਪਿਆਰ ਨਾਲ ਭਗਤੀ ਕਰਨਾ ਚਾਹੁੰਦੀ ਹੈ, ਲੇਕਿਨ ਫਿਰ ਵੀ ਉਹਨਾਂ ਦੇ ਮੁਖ ਤੋਂ ਹੀ ਨਿਕਲਦਾ ਕਿ ਸਾਨੂੰ ਕਾਲ ਪਰੇਸ਼ਾਨ ਕਰਦਾ, ਇਹ ਪੰਜ ਚੋਰ ਪਰੇਸ਼ਾਨ ਕਰਦੇ, ਕਾਮ, ਕ੍ਰੋਧ, ਲੋਭ, ਹੰਕਾਰ। ਜੇ ਭਾਈ ਇਹ ਪਰੇਸ਼ਾਨ ਕਰਦੇ ਨੇ ਤਾਂ ਤੂੰ ਕੀਰਤਨ ਹੀ ਨਹੀਂ ਕਰ ਰਿਹਾ। ਜੇ ਤੇਰਾ ਮਨ ਨਹੀਂ ਟਿਕ ਰਿਹਾ, ਜੇ ਤੇਰੀ ਮਨ ਉਡਾਰੀਆਂ ਮਾਰ ਰਿਹਾ ਹੈ, ਤਾਂ ਦੇਸ਼ ਦੇਸਾਂਤਰਾਂ ਦੀ ਯਾਤਰਾ 'ਚ ਭੱਜ ਰਿਹਾ ਹੈ ਔਰ ਫਿਰ ਇਹ ਪਰੇਸ਼ਾਨ ਕਰ ਰਹੇ ਨੇ, ਫਿਰ ਤੂੰ ਭਜਨ ਬੰਦਗੀ ਨਹੀਂ ਕਰ ਰਿਹਾ, ਫਿਰ ਤੂੰ ਪਖੰਡ ਕਰ ਰਿਹਾ, ਫਿਰ ਤੂੰ ਇਹ ਨੀਤੀ ਸਿੱਖੀ ਨਹੀਂ ਹੈ, ਫਿਰ ਤੂੰ ਗੁਰੂ ਦੀ ਗੱਲ ਇਹ ਸਮਝੀ ਨਹੀਂ ਹੈ। ਤੇ ਗੁਰੂ ਸਾਹਿਬ ਨੇ ਤਾਂ ਸਾਫ਼ ਕਹਿਤਾ, ਨਾ ਹੂੰ ਨਾ ਤੂੰ ਨਾ ਛੁਟੈ, ਨਿਕਟ ਨ ਜਾਈਓ ਜਾਇਓ ਦੂਤ। ਕਹਿੰਦਾ ਦੂਤਾਂ ਤਾਂ ਹਦਾਇਤ ਆ ਕਿ ਉੱਥੇ ਨਾ ਜਾਈਂ ਜਿਹੜੇ ਮੁਖ ਤੋਂ ਨਿਕਲਦਾ ਹੋਵੇ ਕਿਤੇ ਉੱਠ ਕੇ ਸਵੇਰੇ ਵਾਹਿਗੁਰੂ, ਕੰਮ ਕਾਜ ਕਰਦਿਆਂ ਹੋਇਆਂ ਵਾਹਿਗੁਰੂ, ਇਹ ਕਿਤੇ ਬੋਲ ਨਿਕਲਦੇ ਹੋਣ, ਉੱਥੇ ਤਾਂ ਕਰੜੀ ਹਦਾਇਤ ਆ ਗੁਰੂ ਪਿਆਰੇ ਉਹਨਾਂ ਨੂੰ। ਤਾਂ ਆਓ ਅੱਜ ਸਮਝਣ ਦੀ ਜ਼ਰੂਰਤ ਹੈ ਕਿ ਬਾਣੀ ਦੀ ਤਾਕਤ, ਸੰਗਤ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ। ਪਰ ਸੰਗਤ ਉਹ ਨਹੀਂ ਜਿੱਥੇ ਇੱਕ ਦੂਜੇ ਦੀ ਗੱਲਾਂ ਹੁੰਦੀਆਂ ਹੋਣ, ਇੱਕ ਦੂਜੇ ਤੇ ਉਂਗਲੀਆਂ ਉੱਠਦੀਆਂ ਹੋਣ, ਉਹ ਸੰਗਤ ਨਹੀਂ। ਸੰਗਤ ਪਿਤਾ ਪਰਮਾਤਮਾ ਦੀ। ਸੰਗਤ ਐਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ, ਜਿੱਥੇ ਇੱਕ ਨਾਮ ਦੀ ਗੱਲ ਹੁੰਦੀ ਹੋਵੇ।
ਪਿਤਾ ਪਰਮਾਤਮਾ ਦੀ ਸਿਫਤ ਹੁੰਦੀ ਹੋਵੇ ਬਸ। ਉਹ ਸੰਗਤ ਦੀ ਗੱਲ ਕਰ ਰਿਹਾ ਮੇਰਾ ਮਾਲਕ। ਆਮ ਤਾਂ ਸੰਗਤਾਂ ਆਪਾਂ ਦੇਖ ਹੀ ਰਹੇ ਹਾਂ ਕਿ ਹੋ ਰਹੀਆਂ ਨੇ ਸੰਗਤਾਂ, ਕਰ ਰਹੇ ਜਗ੍ਹਾ ਜਗ੍ਹਾ ਹੋ ਰਹੇ ਨੇ, ਪੰਡਾਲ ਲੱਗ ਰਹੇ ਨੇ, ਪਰ ਮੇਰਾ ਮਾਲਕ ਕਹਿ ਰਿਹਾ ਕਿ ਨਹੀਂ ਨਹੀਂ, ਆਹ ਸੰਗਤ ਦੇ ਤੂੰ ਨੇੜੇ ਨਹੀਂ ਜਾਣਾ। ਕਿਹੜੀ ਸੰਗਤ? ਜੋ ਪਰਮਾਤਮਾ ਦੀ ਰਜ਼ਾ ਦੇ ਵਿੱਚ ਪਰਮਾਤਮਾ ਦੇ ਹੁਕਮ ਮੰਨਦੀ ਹੋਈ, ਪਰਮਾਤਮਾ ਦੇ ਹੁਕਮਾਂ ਦਾ ਆਨੰਦ ਲੈਂਦੀ ਹੋਈ, ਪਿਛਲੇ ਕੀਤੇ ਕਰਮਾਂ ਦਾ ਲੇਖਾ ਖਤਮ ਕਰਦੀ ਹੋਵੇ, ਇਹ ਪਤਾ ਹੋਵੇ ਕਿ ਮੈਂ ਮਾੜੇ ਕਰਮ, ਪਤਾ ਤਾਂ ਹੈ ਹੀ ਗੁਰੂ ਪਿਆਰੇ ਆਪਾਂ ਚੰਗਾ ਕੰਮ ਤਾਂ ਇਨਸਾਨ ਕਰਦੇ ਹੀ ਨਹੀਂ, ਕੋਈ ਵਿਰਲਾ ਵਿਰਲੇ ਹੈਗੀਆਂ ਰੂਹਾਂ ਰੂਹਾਂ ਮਹਾਂਪੁਰਖ ਜਿਹੜੇ ਛੁਪੇ ਬੈਠੇ ਨੇ, ਬਾਕੀ ਤਾਂ ਸਾਰੇ ਗੁਰੂ ਪਿਆਰੇ ਇੱਕ ਦੂਜੇ ਤੇ ਘਿਰਣਾ ਕਰਨੀ, ਉਂਗਲੀ ਉਠਾਉਣੀ, ਤਾਨੇ ਦੇਣੇ ਕਥਾ ਦੇ ਵਿੱਚ ਵੀ, ਤੇ ਇਹ ਸਾਰਾ ਕੀ ਇਹ ਬੁਰਾਈ ਹੈ। ਇਹ ਛੱਡ ਕੇ ਖਾਲੀ ਉੱਥੇ ਅਕਥ ਕਥਾ ਹਰ ਕੀ ਕਥਾ ਹੋਵੇ ਤਾਂ ਉੱਥੇ ਫਿਰ ਜਮਦੂਤ ਨੇੜੇ ਨਹੀਂ ਆਉਂਦੇ, ਉੱਥੇ ਗੱਲਾਂ ਢੁਕਦੀਆਂ ਨੇ। ਗੁਰੂ ਪਿਆਰੇ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ, ਭੁੱਲਾਂ ਚੁੱਕਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।